ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਘਟਨਾ ਦੇ ਬਾਰੇ, ਇੱਕ ਅਜਿਹੀ ਵਾਰਦਾਤ ਦੇ ਬਾਰੇ, ਜਿਸ ਦੇ ਵਿੱਚ ਇੱਕ ਸਹੁਰਾ ਪਰਿਵਾਰ ਵੱਲੋਂ ਆਪਣੀ ਨੂੰਹ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਦਾ ਕਤਲ ਕਰਨ ਤੋਂ ਬਾਅਦ ਉਸ ਦੀ ਜਿਹੜੀ ਲਾਸ਼ ਸੀ, ਉਸ ਨੂੰ ਉਹ ਸਾਹਮਣੇ ਆਪਣੇ ਘਰ ਦੇ ਗਲੀ ਦੇ ਵਿੱਚ ਹੀ ਦੱਬ ਦਿੰਦੇ ਆ ਤੇ 2 ਮਹੀਨੇ ਤੱਕ ਇਸ ਚੀਜ਼ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ। 2 ਮਹੀਨੇ ਤੋਂ ਬਾਅਦ ਜਦੋਂ ਇਹ ਸਾਰੀ ਗੱਲਬਾਤ ਨਿਕਲ ਕੇ ਬਾਹਰ ਆਉਂਦੀ ਹੈ ਕਿ ਉਸ ਕੁੜੀ ਦਾ ਕਤਲ ਹੋ ਚੁੱਕਿਆ ਹੈ ਤੇ ਉਸ ਤੋਂ ਬਾਅਦ ਇਹ ਸਾਰੀ ਇਨਵੈਸਟੀਗੇਸ਼ਨ ਹੁੰਦੀ ਹੈ, ਤਾਂ ਇਸ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਖੁਲਾਸੇ ਹੁੰਦੇ ਆ। ਉੱਥੋਂ ਪਤਾ ਲੱਗਦਾ ਹੈ ਕਿ ਉਸ ਕੁੜੀ ਦਾ ਇਕੱਲਾ ਕਤਲ ਨਹੀਂ ਹੋਇਆ, ਉਸ ਦੇ ਨਾਲ ਬੜਾ ਤਸ਼ੱਦਦ ਹੋਇਆ, ਬੜਾ ਕੁਝ ਹੋਇਆ। ਕੀ ਸਾਰੀ ਕਹਾਣੀ ਸੀ, ਕਿਉਂ ਕਤਲ ਕੀਤਾ ਗਿਆ, ਉਸ ਦੇ ਪਿੱਛੇ ਵਜ੍ਹਾ ਕੀ ਸੀ ਤੇ ਕਿਵੇਂ ਕਤਲ ਕੀਤਾ ਗਿਆ ਤੇ ਪੁਲਿਸ ਇਸ ਜਾਂਚ ਦੇ ਵਿੱਚ ਇਸ ਨਤੀਜੇ ਤੱਕ ਕਿਵੇਂ ਪਹੁੰਚੀ ਤੇ ਕਿਵੇਂ ਪਤਾ ਲੱਗਿਆ ਕਿ ਉਸ ਕੁੜੀ ਨੂੰ ਗਲੀ ਦੇ ਵਿੱਚ ਹੀ ਦੱਬ ਦਿੱਤਾ ਗਿਆ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਯੂਪੀ ਦਾ ਸ਼ਹਿਰ ਫਰੀਦਾਬਾਦ। ਫਰੀਦਾਬਾਦ ਦੇ ਵਿੱਚ ਇੱਕ ਲੜਕਾ ਰਹਿੰਦਾ ਸੀ ਜਿਸ ਦਾ ਨਾਮ ਸੀ ਅਰੁਣ। ਅਰੁਣ ਇੱਕ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਜਿਨ੍ਹਾਂ ਦੀ ਇੱਕ ਕੱਪੜੇ ਦੀ ਦੁਕਾਨ ਸੀ। ਉਸ ਦਾ ਪਿਓ ਭੂਪ ਸਿੰਘ ਇਸ ਦੁਕਾਨ ਨੂੰ ਚਲਾਇਆ ਕਰਦਾ ਸੀ। ਹੁਣ ਜਦੋਂ ਅਰੁਣ ਜਵਾਨ ਹੋਇਆ ਤਾਂ ਇਸ ਦੇ ਘਰਦਿਆਂ ਨੇ ਫੈਸਲਾ ਕੀਤਾ ਕਿ ਇਸ ਦਾ ਵਿਆਹ ਕੀਤਾ ਜਾਵੇ। ਇਸ ਦੇ ਲਈ ਜਿਹੜੇ ਰਿਸ਼ਤੇਦਾਰਾਂ ਨੂੰ ਕਿਹਾ ਗਿਆ ਤੇ ਨਾਲ ਹੀ ਜਿਹੜੇ ਰਿਸ਼ਤੇ ਕਰਵਾਉਂਦੇ ਨੇ, ਵਿਚੋਲੇ ਹੁੰਦੇ ਆ, ਉਹਨਾਂ ਤੱਕ ਵੀ ਗੱਲ ਪਹੁੰਚਾਈ ਗਈ ਤੇ ਇਸ ਦੇ ਲਈ ਰਿਸ਼ਤਾ ਲੱਭਣਾ ਸ਼ੁਰੂ ਕੀਤਾ। ਤਾਂ ਰਿਸ਼ਤਾ ਲੱਭਦਿਆਂ ਲੱਭਦਿਆਂ ਇਹਨਾਂ ਨੂੰ ਇੱਕ ਰਿਸ਼ਤੇ ਦੀ ਦੱਸ ਪੈਂਦੀ ਹੈ ਜੋ ਕਿ ਫਿਰੋਜ਼ਾਬਾਦ ਦੇ ਵਿੱਚ ਸੀ। ਇੱਕ ਕੁੜੀ ਜੋ ਕਿ ਇੱਕ ਵਧੀਆ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਸੀ, ਉਸ ਕੁੜੀ ਦਾ ਨਾਮ ਸੀ ਤਨੂ। ਉਹ ਕੁੜੀ ਜਿਹੜੀ 10ਵੀਂ ਤੱਕ ਪੜ੍ਹੀ ਸੀ ਤੇ ਜਿਹੜਾ ਇਹਦਾ ਪਰਿਵਾਰ ਸੀ ਅਰੁਣ ਦਾ, ਇਹਨਾਂ ਨੂੰ ਵੀ ਅਜਿਹੀ ਕੁੜੀ ਚਾਹੀਦੀ ਸੀ ਜੋ ਕਿ ਘਰ-ਬਾਰ ਸਾਂਭਦੀ ਹੋਵੇ। ਇਹਨਾਂ ਨੇ ਜ਼ਿਆਦਾ ਡਿਮਾਂਡ ਨਹੀਂ ਕੀਤੀ ਕਿ ਕੁੜੀ ਜਿਹੜੀ ਪੜ੍ਹੀ ਲਿਖੀ ਨਹੀਂ ਚਾਹੀਦੀ, ਇਹਨਾਂ ਨੂੰ ਸਿਰਫ ਘਰੇਲੂ ਕੰਮ ਕਰਨ ਵਾਲੀ ਕੁੜੀ ਚਾਹੀਦੀ ਸੀ। ਇਸ ਕਰਕੇ ਇਹਨਾਂ ਨੂੰ ਇਹ ਜਿਹੜਾ ਰਿਸ਼ਤਾ ਸੀ ਉਹ ਵਧੀਆ ਲੱਗਿਆ। ਆਪਸ ਦੇ ਵਿੱਚ ਦੋਨੋਂ ਪਰਿਵਾਰ ਮਿਲਦੇ ਆ ਤੇ ਰਿਸ਼ਤਾ ਤੈਅ ਹੁੰਦਾ। ਇਹਨਾਂ ਦਾ 19 ਮਾਰਚ 2023 ਨੂੰ ਵਿਆਹ ਕਰ ਦਿੱਤਾ ਜਾਂਦਾ ਹੈ। ਅਰੁਣ ਤੇ ਤਨੂ ਦਾ ਵਿਆਹ ਹੁੰਦਾ ਹੈ। ਉਸ ਤੋਂ ਬਾਅਦ ਜਿਹੜੀ ਤਨੂ ਆ ਅਰੁਣ ਦੇ ਘਰ ਆਉਂਦੀ ਹੈ। ਥੋੜਾ ਸਮਾਂ ਇਹਨਾਂ ਦਾ ਵਧੀਆ ਲੰਘਦਾ ਹੈ। ਥੋੜੇ ਸਮੇਂ ਬਾਅਦ, ਕੁਝ ਕੁ ਮਹੀਨਿਆਂ ਬਾਅਦ ਤਨੂ ਤੇ ਅਰੁਣ ਦੀ ਆਪਸ ਦੇ ਵਿੱਚ ਲੜਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਕੋਈ ਛੋਟੇ-ਛੋਟੇ ਕਾਰਨਾਂ ਪਿੱਛੇ ਆਪਸ ਦੇ ਵਿੱਚ ਹਮੇਸ਼ਾ ਲੜਦੇ ਰਹਿੰਦੇ ਸੀ। ਹੁਣ ਇਹ ਲੜਾਈਆਂ ਜਿਹੜੀਆਂ ਵੱਧਦੀਆਂ ਗਈਆਂ, ਇਸ ਦੇ ਨਾਲ ਨਾਲ ਜਿਹੜੀ ਤਨੂ ਸੀ ਉਸ ਦੀ ਲੜਾਈ ਇਸ ਦੇ ਜਿਹੜਾ ਅਰੁਣ ਸੀ ਉਸ ਦੇ ਮਾਂ-ਬਾਪ ਨਾਲ, ਉਸ ਦੀ ਭੈਣ ਨਾਲ, ਇਦਾਂ ਉਸ ਦੇ ਪਰਿਵਾਰ ਨਾਲ ਵੀ ਹੋਣ ਲੱਗਦੀ ਹੈ। ਕਿਉਂਕਿ ਹੁਣ ਜਦੋਂ ਵੀ ਉਸ ਦਾ ਪਰਿਵਾਰ ਤਨੂ ਦੇ ਨਾਲ ਲੜਦਾ, ਉਸ ਨੂੰ ਮਿਹਣੇ ਵਗੈਰਾ ਮਾਰਦਾ, ਤਾਂ ਉਸ ਦਾ ਸਾਥ ਜਿਹੜਾ ਇਹ ਅਰੁਣ ਸੀ ਨਹੀਂ ਦਿੰਦਾ ਸੀ, ਕਿਉਂਕਿ ਇਹ ਤਾਂ ਆਪ ਹੀ ਉਸ ਦੇ ਨਾਲ ਲੜਦਾ ਰਹਿੰਦਾ ਸੀ।
ਹੁਣ ਜਿਹੜੀ ਤਨੂ ਸੀ, ਇਹਨਾਂ ਦੇ ਘਰ ਦੇ ਵਿੱਚ ਇਕੱਲੀ ਰਹਿ ਗਈ ਸੀ ਤੇ ਬਾਕੀ ਸਾਰੇ ਇੱਕ ਪਾਸੇ ਸੀ। ਹੁਣ ਇਹ ਲੜਾਈਆਂ ਵਧਦੀਆਂ ਗਈਆਂ। ਇਹਨਾਂ ਲੜਾਈਆਂ ਦੇ ਦੌਰਾਨ ਜਿਹੜੇ ਇਸ ਅਰੁਣ ਦੇ ਘਰ ਦੇ ਸੀ, ਉਸ ਨੂੰ ਤਾਨੇ ਮਿਹਣੇ ਮਾਰਦੇ, ਉਸ ਦੇ ਪੇਕੇ ਪਰਿਵਾਰ ਨੂੰ ਬੁਰਾ ਭਲਾ ਕਹਿੰਦੇ ਤੇ ਨਾਲ ਹੀ ਉਹਨਾਂ ਤੋਂ ਜਿਹੜੀ ਦਾਜ ਵਗੈਰਾ ਦੀ ਮੰਗ ਵੀ ਕਰਦੇ ਸੀ। ਕਦੇ ਕੁਝ ਮੰਗਦੇ, ਕਦੇ ਕੁਝ ਮੰਗਦੇ, ਤਾਂ ਜਿਹੜੀ ਤਨੂ ਸੀ ਆਪ ਹੀ ਜਵਾਬ ਦੇ ਦਿੰਦੀ ਸੀ। ਇਸ ਕਰਕੇ ਇਹਦੇ ਨਾਲ ਲੜਾਈ ਕੀਤੀ ਜਾਂਦੀ ਸੀ। ਹੁਣ ਇਹ ਲੜਾਈਆਂ ਵੱਧਦੀਆਂ ਗਈਆਂ, ਹੌਲੀ ਹੌਲੀ ਕਰਕੇ ਇੰਨੀਆਂ ਜ਼ਿਆਦਾ ਲੜਾਈਆਂ ਹੋਣ ਲੱਗੀਆਂ ਕਿ ਤਨੂ ਆਖਿਰਕਾਰ ਆਪਣਾ ਘਰ ਛੱਡ ਕੇ, ਸਹੁਰਾ ਪਰਿਵਾਰ ਛੱਡ ਕੇ ਪੇਕੇ ਚਲੀ ਜਾਂਦੀ ਸੀ। ਉਹਨੂੰ ਸਮਝਾ ਕੇ ਦੁਬਾਰਾ ਫਿਰ ਸਹੁਰੇ ਪਰਿਵਾਰ ਦੇ ਵਿੱਚ ਭੇਜ ਦਿੱਤਾ ਜਾਂਦਾ। ਕੁਝ ਰਿਸ਼ਤੇਦਾਰ ਇਕੱਠੇ ਹੁੰਦੇ, ਕਈ ਵਾਰ ਇਕੱਠ ਕੀਤਾ ਜਾਂਦਾ ਤੇ ਉਸ ਨੂੰ ਸਮਝਾ ਕੇ ਵਾਪਸ ਭੇਜ ਦਿੱਤਾ ਜਾਂਦਾ। ਇੱਥੋਂ ਤੱਕ ਕਿ ਇਹਨਾਂ ਦਾ ਕਈ ਵਾਰ ਤਲਾਕ ਦੇ ਤੱਕ ਵੀ ਕੰਮ ਪਹੁੰਚਿਆ, ਤਲਾਕ ਤੱਕ ਵੀ ਗੱਲ ਪਹੁੰਚੀ, ਪਰ ਇਹਨਾਂ ਦਾ ਤਲਾਕ ਨਹੀਂ ਹੋਇਆ। ਵਿੱਚ ਕੁਝ ਰਿਸ਼ਤੇਦਾਰ ਪੈਂਦੇ, ਕੁਝ ਲੋਕ ਪੈਂਦੇ, ਇਹਨਾਂ ਨੂੰ ਸਮਝਾਉਂਦੇ, ਦੁਬਾਰਾ ਤੋਂ ਫਿਰ ਜਿਹੜੀ ਤਨੂ ਸਹੁਰਾ ਪਰਿਵਾਰ ਸੀ ਜਿਹੜਾ, ਉਸ ਦੇ ਵਿੱਚ ਭੇਜ ਦਿੱਤੀ ਜਾਂਦੀ ਸੀ। ਹੁਣ ਕਈ ਵਾਰ ਇਹ ਅਜਿਹੇ ਹਾਲਾਤ ਬਣ ਚੁੱਕੇ ਸੀ, ਕਈ ਵਾਰ ਜਿਹੜੀ ਤਨੂ ਆ ਆਪਣਾ ਘਰ ਛੱਡ ਕੇ ਆਪਣੇ ਪੇਕੇ ਘਰ ਜਾ ਚੁੱਕੀ ਸੀ। ਇਸ ਦੇ ਚੱਲਦਿਆਂ ਹੀ ਹੁਣ ਸਮਾਂ ਬੀਤਦਾ ਗਿਆ ਤੇ ਆਉਂਦਾ ਸਮਾਂ ਅਪ੍ਰੈਲ 2025 ਦਾ। ਅਪ੍ਰੈਲ 2025 ਦੇ ਵਿੱਚ ਇੱਕ ਦਿਨ ਫਿਰ ਜਿਹੜੀ ਤਨੂ ਆ ਆਪਣੇ ਸਹੁਰਿਆਂ ਦੇ ਨਾਲ ਲੜਾਈ ਕਰਦੀ ਆ, ਜਾਂ ਕਹਿ ਦਈਏ ਉਸਦੇ ਸਹੁਰੇ ਤਨੂ ਦੇ ਨਾਲ ਲੜਾਈ ਕਰਦੇ ਆ। ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਆ। ਲੜਾਈ ਤੋਂ ਬਾਅਦ ਤਨੂ ਗੁੱਸੇ ਦੇ ਵਿੱਚ ਆ ਕੇ ਆਪਣਾ ਸਮਾਨ ਚੱਕ ਕੇ ਆਪਣੇ ਪੇਕੇ ਘਰ ਨੂੰ ਚਲੀ ਜਾਂਦੀ ਹੈ ਤੇ ਜਦੋਂ ਉਹ ਜਾਂਦੀ ਹੈ ਤਾਂ ਬਾਅਦ ਦੇ ਵਿੱਚੋਂ ਇਸ ਦੇ ਸਹੁਰੇ ਨੇ ਜਿਹੜੇ ਇਸ ਦੇ ਪੇਕਿਆਂ ਨੂੰ ਫੋਨ ਕਰਦੇ ਆ, ਉਹਨਾਂ ਨੂੰ ਦੱਸਦੇ ਆ ਕਿ ਤੁਹਾਡੀ ਕੁੜੀ ਅੱਜ ਫੇਰ ਸਾਡੇ ਨਾਲ ਲੜ ਕੇ ਪੇਕਿਆਂ ਨੂੰ ਚਲੀ ਗਈ ਆ, ਤੁਹਾਡੇ ਘਰ ਨੂੰ ਆ ਰਹੀ ਹੈ। ਤਾਂ ਜਿਹੜੇ ਉਸਦੇ ਪੇਕਾ ਪਰਿਵਾਰ ਸੀ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਜਦੋਂ ਆਊਗੀ ਅਸੀਂ ਸਮਝਾ ਕੇ ਭੇਜਾਂਗੇ। ਤਾਂ ਉਸ ਤੋਂ ਬਾਅਦ ਉਹ ਉਡੀਕਦੇ ਰਹੇ। ਹੁਣ ਇਹ ਜਿਹੜੀ ਸਾਰੀ ਘਟਨਾ ਸੀ, ਇਹ 23 ਅਪ੍ਰੈਲ ਦੀ ਘਟਨਾ ਸੀ। 23 ਅਪ੍ਰੈਲ ਦੇ ਦਿਨ ਉਹ ਆਪਣੇ ਘਰ ਤੋਂ ਚਲੀ ਗਈ ਸੀ। ਹੁਣ 23 ਅਪ੍ਰੈਲ ਨੂੰ ਜਦੋਂ ਗਈ, ਉਸਦੇ ਘਰ ਦੇ ਉਡੀਕਦੇ ਰਹੇ, ਪਰ ਜਿਹੜੀ ਤਨੂ ਆਪਣੇ ਘਰ ਨਹੀਂ ਪਹੁੰਚਦੀ। ਉਹ ਸਾਰਾ ਦਿਨ ਉਡੀਕਦੇ ਰਹਿੰਦੇ ਆ, ਤਨੂ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ 23 ਅਪ੍ਰੈਲ ਨੂੰ ਘਰ ਦੇ ਵਿੱਚੋਂ ਲੜਨ ਤੋਂ ਬਾਅਦ ਤਨੂ ਆਪਣੇ ਪੇਕੇ ਘਰ ਜਾਂਦੀ ਆ, ਪਰ ਪੇਕੇ ਘਰ ਪਹੁੰਚਦੀ ਨਹੀਂ। ਉਸ ਨੂੰ ਫੋਨ ਕੀਤਾ ਜਾਂਦਾ, ਉਸ ਦਾ ਫੋਨ ਵੀ ਸਵਿਚ ਆਫ ਆਉਂਦਾ। ਜਿਹੜੇ ਘਰ ਦੇ ਨੇ ਸ਼ਾਮ ਤੱਕ ਤਾਂ ਉਡੀਕਦੇ ਨੇ, ਪਰ ਜਦੋਂ ਤਨੂ ਨਹੀਂ ਆਈ ਤਾਂ ਉਹਨਾਂ ਨੂੰ ਟੈਨਸ਼ਨ ਹੋਣ ਲੱਗਦੀ ਆ। ਉਸ ਤੋਂ ਬਾਅਦ ਉਹ ਉਹਦੇ ਸਹੁਰਿਆਂ ਨੂੰ ਫੋਨ ਕਰਦੇ ਆ, ਉਹਨਾਂ ਨੂੰ ਪੁੱਛਦੇ ਆ ਕਿ ਤਨੂ ਤਾਂ ਹਾਲ ਤੱਕ ਪਹੁੰਚੀ ਨਹੀਂ। ਪਰ ਜਿਹੜੇ ਸਹੁਰੇ ਸੀ ਉਹ ਕਹਿੰਦੇ ਆ ਕਿ ਇੱਥੋਂ ਤਾਂ ਉਹ ਲੜ ਕੇ ਚਲੀ ਗਈ ਹੈ। ਤਾਂ ਜਿਹੜੇ ਪੇਕੇ ਪਰਿਵਾਰ ਵਾਲੇ ਸੀ ਤਨੂ ਨੂੰ ਲੱਭਣਾ ਸ਼ੁਰੂ ਕਰਦੇ ਆ, ਤਨੂ ਕਿਤੇ ਵੀ ਨਹੀਂ ਮਿਲਦੀ। ਤਾਂ ਉਸ ਦਾ ਅਗਲਾ ਦਿਨ ਆਉਂਦਾ, 24 ਤਰੀਕ ਆਉਂਦੀ ਹੈ। 24 ਤਰੀਕ ਨੂੰ ਤਨੂ ਦੇ ਪੇਕਾ ਪਰਿਵਾਰ ਵਾਲੇ ਜਿਹੜੇ ਉਸਦੇ ਰਿਸ਼ਤੇਦਾਰ ਸੀ, ਉਹ ਸਾਰੇ ਇਕੱਠੇ ਹੋ ਕੇ ਜਿਹੜੇ ਇਹਨਾਂ ਦੇ ਸਹੁਰਾ ਪਰਿਵਾਰ ਜਾਣੀ ਕਿ ਫਰੀਦਾਬਾਦ ਪਹੁੰਚਦੇ ਆ, ਫਰੀਦਾਬਾਦ ਵਾਲਿਆਂ ਦੇ ਘਰ ਪਹੁੰਚਦੇ ਆ, ਉੱਥੇ ਜਾ ਕੇ ਪੁੱਛਗਿੱਛ ਕਰਦੇ ਆ। ਉਹ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਕਹਿੰਦੇ ਆ ਕਿ ਤੁਹਾਡੀ ਕੁੜੀ ਸਾਡੇ ਨਾਲ ਲੜਦੀ ਰਹਿੰਦੀ ਆ, ਉਹਨਾਂ ਨੂੰ ਉਲਾਂਭੇ ਦਿੰਦੇ ਆ। ਪਰ ਉਹ ਫਿਰ ਇਸ ਤੋਂ ਬਾਅਦ ਫਿਰ ਗੱਲ ਕਰਦੇ ਆ ਕਿ ਤਨੂ ਅਸਲ ਦੇ ਵਿੱਚ ਗਈ ਕਿੱਥੇ। ਤਾਂ ਫਿਰ ਉਸਦੇ ਜਿਹੜੇ ਸਹੁਰਾ ਪਰਿਵਾਰ ਵਾਲੇ ਸੀ, ਅਰੁਣ ਦੀ ਫੈਮਿਲੀ ਸੀ, ਉਹਨਾਂ ਨੂੰ ਇੱਕ ਵੀਡੀਓ ਦਿਖਾਉਂਦੀ ਹੈ। ਉਸ ਵੀਡੀਓ ਦੇ ਵਿੱਚ ਜਿਹੜੀ ਤਨੂ ਆ ਉਹ ਲੜਦੀ ਨਜ਼ਰ ਆਉਂਦੀ ਆ ਤੇ ਉਹ ਕਹਿ ਰਹੀ ਸੀ ਕਿ ਮੈਂ ਘਰ ਛੱਡ ਕੇ ਚਲੀ ਜਾਊਂਗੀ। ਉਹ ਆਪਣਾ ਸਮਾਨ ਬੈਗ ਦੇ ਵਿੱਚ ਪਾ ਰਹੀ ਸੀ, ਤਾਂ ਉਹ ਵੀਡੀਓ ਦਿਖਾਈ ਕਿ ਦੇਖੋ, ਉਹ ਇੱਥੋਂ ਬੈਗ ਦੇ ਵਿੱਚ ਕੱਪੜੇ ਪਾ ਕੇ ਚਲੀ ਗਈ ਹੈ। ਤਾਂ ਉਸ ਤੋਂ ਬਾਅਦ ਜਿਹੜੇ ਪੇਕੇ ਪਰਿਵਾਰ ਵਾਲੇ ਸੀ, ਉਹਨਾਂ ਨੂੰ ਵੀ ਲੱਗਿਆ ਕਿ ਜਿਹੜੇ ਸਹੁਰੇ ਨੇ ਸਹੀ ਕਹਿ ਰਹੇ ਨੇ। ਉਹਨਾਂ ਨੇ ਹੁਣ ਵੀਡੀਓ ਵੀ ਦਿਖਾ ਦਿੱਤੀ ਸੀ। ਹੁਣ ਲੱਭਣਾ ਸੀ ਜਿਹੜਾ ਤਨੂ ਨੂੰ, ਇਸ ਦੇ ਲਈ ਉਹ ਹੁਣ ਜਿਹੜੇ ਪੇਕੇ ਪਰਿਵਾਰ ਵਾਲੇ ਸੀ ਤਨੂ ਦੇ, ਉਹ ਫਿਰ ਪੁਲਿਸ ਸਟੇਸ਼ਨ ਪਹੁੰਚਦੇ ਆ। ਫਰੀਦਾਬਾਦ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉਹ ਕੰਪਲੇਂਟ ਦਰਜ ਕਰਾਉਂਦੇ ਆ, ਸਾਰੀ ਗੱਲਬਾਤ ਦੱਸਦੇ ਆ ਕਿ 23 ਤਰੀਕ ਦੀ ਸਾਡੀ ਕੁੜੀ ਸਾਡੇ ਘਰ ਨੂੰ ਗਈ ਸੀ ਇੱਥੋਂ ਆਪਣੇ ਸਹੁਰਾ ਪਰਿਵਾਰ ਤੋਂ, ਪਰ ਹਾਲੇ ਆਪਣੇ ਘਰ ਪਹੁੰਚੀ ਨਹੀਂ। ਉਹ ਘਰ ਦੇ ਵਿੱਚੋਂ ਲੜ ਕੇ ਗਈ ਸੀ, ਉਹ ਵੀਡੀਓ ਵੀ ਦਿਖਾਈ ਗਈ। ਤਾਂ ਹੁਣ ਜਿਹੜੇ ਪੁਲਿਸ ਵਾਲੇ ਸੀ, ਉਹਨਾਂ ਨੂੰ ਵੀ ਲੱਗਿਆ ਕਿ ਤਨੂ ਆਪਣੀ ਮਰਜ਼ੀ ਦੇ ਨਾਲ ਘਰ ਤੋਂ ਕਿਤੇ ਚਲੀ ਗਈ ਹੈ। ਪੁਲਿਸ ਵਾਲੇ ਉਹਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰਦੇ ਆ, ਪਰ ਕੋਸ਼ਿਸ਼ਾਂ ਨਾਕਾਮਯਾਬ ਰਹਿੰਦੀਆਂ। ਤਕਰੀਬਨ 2 ਮਹੀਨੇ ਲੰਘ ਜਾਂਦੇ ਆ, 2 ਮਹੀਨੇ ਤੱਕ ਪੁਲਿਸ ਲੱਭਦੀ ਰਹਿੰਦੀ ਹੈ। ਇੱਕ ਆਪਣੀ ਫਾਰਮੈਲਿਟੀ ਜਿਹੀ ਵੀ ਕਰ ਰਹੀ ਸੀ ਪੁਲਿਸ, ਇਸ ਕੇਸ ਨੂੰ ਸੀਰੀਅਸ ਨਹੀਂ ਲੈ ਰਹੀ ਸੀ, ਜਿਸ ਦੇ ਚੱਲਦਿਆਂ 2 ਮਹੀਨੇ ਲੰਘੇ, 2 ਮਹੀਨੇ ਤੱਕ ਹਾਲੇ ਵੀ ਕੁਝ ਪਤਾ ਨਹੀਂ ਲੱਗਿਆ ਸੀ। ਹੁਣ ਤਨੂ ਦੇ ਘਰਦਿਆਂ ਦੇ ਵੱਲੋਂ ਪੁਲਿਸ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ, ਜਿਸ ਤੋਂ ਬਾਅਦ ਜਿਹੜੇ ਪੁਲਿਸ ਵਾਲੇ ਨੇ ਹੁਣ ਦੁਬਾਰਾ ਤੋਂ ਫਿਰ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇੰਟਰਸਟ ਦਿਖਾਉਂਦੇ ਆ ਤੇ ਸਭ ਤੋਂ ਪਹਿਲੀ ਵਾਰ ਉਹ ਹੁਣ ਤਨੂ ਦੇ ਸਹੁਰਾ ਪਰਿਵਾਰ ਯਾਨੀ ਕਿ ਫਰੀਦਾਬਾਦ ਵਾਲਿਆਂ ਦੇ ਘਰ ਪਹੁੰਚਦੇ ਆ, ਉੱਥੇ ਜਾ ਕੇ ਪੁੱਛਗਿੱਛ ਕਰਦੇ ਆ। ਜਦੋਂ ਪੁੱਛਗਿੱਛ ਕਰਨ ਦੇ ਲਈ 2 ਮਹੀਨੇ ਤੋਂ ਬਾਅਦ ਜੂਨ ਦੇ ਵਿੱਚ ਪੁਲਿਸ ਉੱਥੇ ਪਹੁੰਚੀ, ਤਾਂ ਪੁਲਿਸ ਵਾਲਿਆਂ ਨੇ ਕੁਝ ਗੱਲਾਂ ਨੋਟ ਕੀਤੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਜਿਹੜਾ ਤਨੂ ਦਾ ਸਹੁਰਾ ਪਰਿਵਾਰ ਦਾ ਜਿਹੜਾ ਉਹ ਘਰ ਸੀਗਾ, ਉਹ ਬਿਲਕੁਲ ਪੁਰਾਣਾ ਘਰ ਸੀ, ਪਰ ਉਸ ਦੇ ਬਾਹਰਲੇ ਪਾਸੇ ਇੱਕ ਦੇਹਲੀ ਜਿਹੀ ਉੱਚੀ ਜਿਹੜੀ ਇੱਕ ਥੜਾ ਜਿਹਾ ਬਣਿਆ ਸੀ ਤੇ ਕੁਝ ਪੌੜੀਆਂ ਬਣੀਆਂ ਸੀ, ਉਹ ਨਵੀਆਂ ਬਣਾਈਆਂ ਹੋਈਆਂ ਸੀ। ਤਾਂ ਉਹਨਾਂ ਨੇ ਇਹ ਚੀਜ਼ ਨੋਟ ਕੀਤੀ। ਉਹਨਾਂ ਨੇ ਪੁੱਛਿਆ ਵੀ ਕਿ ਇਹ ਕੀ ਚੀਜ਼ ਆ, ਤਾਂ ਉਹਨਾਂ ਨੇ ਦੱਸਿਆ ਸਹੁਰਾ ਪਰਿਵਾਰ ਵਾਲਿਆਂ ਨੇ ਕਿ ਇਹ ਅਸੀਂ ਇੱਕ ਸੀਵਰੇਜ ਦਾ ਪਾਈਪ ਪਾਉਣਾ ਸੀ, ਇਸ ਕਰਕੇ ਅਸੀਂ ਇਹ ਸਾਰਾ ਦੁਬਾਰਾ ਸਟਰਕਚਰ ਨਵਾਂ ਬਣਾਇਆ। ਤਾਂ ਹੁਣ ਪੁਲਿਸ ਵਾਲਿਆਂ ਨੂੰ ਕੁਝ ਸ਼ੱਕ ਹੋਇਆ। ਪੁਲਿਸ ਵਾਲਿਆਂ ਦੇ ਦਿਮਾਗ ਦੇ ਵਿੱਚ ਗੱਲ ਆਈ ਕਿ ਜਿਹੜੀ ਕੁੜੀ ਨੂੰ ਅਸੀਂ ਮਿਸਿੰਗ ਸਮਝ ਰਹੇ ਹਾਂ, ਉਸ ਦਾ ਕਿਤੇ ਕਤਲ ਤਾਂ ਨਹੀਂ ਕਰ ਦਿੱਤਾ ਸਹੁਰਿਆਂ ਨੇ, ਕਿਉਂਕਿ ਅਜਿਹੇ ਕੇਸ ਬਹੁਤ ਜ਼ਿਆਦਾ ਸਾਹਮਣੇ ਆਉਂਦੇ ਆ ਕਿ ਕਤਲ ਕਰਕੇ ਲਾਸ਼ ਨੂੰ ਦੱਬ ਦਿੱਤਾ ਜਾਂਦਾ ਤੇ ਉਸ ਦੇ ਉੱਪਰ ਕੁਝ ਨਾ ਕੁਝ ਬਣਾ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਹੁਣ ਪੁਲਿਸ ਦੁਬਾਰਾ ਤੋਂ ਫਿਰ ਤਨੂ ਦੇ ਮਾਂ-ਬਾਪ ਦੇ ਨਾਲ ਗੱਲ ਕਰਦੀ ਆ ਤੇ ਉਹਨਾਂ ਨੂੰ ਵੀ ਪੁੱਛਦੇ ਆ ਕਿ ਜਦੋਂ 23-24 ਤਰੀਕ ਨੂੰ ਤੁਸੀਂ ਉਹਨਾਂ ਦੇ ਘਰ ਗਏ ਸੀ, ਉਹਨਾਂ ਦੇ ਘਰ ਦੇ ਵਿੱਚ ਤੁਸੀਂ ਕੁਝ ਅਜੀਬ ਦੇਖਿਆ? ਤਾਂ ਫਿਰ ਉਸਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਜਿਹੜੀਆਂ ਦੇਹਲੀਆਂ ਬਣੀਆਂ ਹੋਈਆਂ ਸੀ, ਜਾਂ ਕਹਿ ਦਈਏ ਜਿਹੜਾ ਉਹ ਥੜਾ ਬਣਿਆ ਹੋਇਆ ਸੀ, ਉਹ ਨਵਾਂ ਬਣਿਆ ਹੋਇਆ ਸੀ। ਇਸ ਦਾ ਜ਼ਿਕਰ ਨਾ ਤਾਂ ਤਨੂ ਨੇ ਸਾਡੇ ਨਾਲ ਕੀਤਾ, ਨਾ ਹੀ ਸਾਨੂੰ ਕੁਝ ਪਤਾ ਸੀ ਕਿ ਇਦਾਂ ਦਾ ਇਹ ਕੁਝ ਬਣਾ ਰਹੇ ਆ ਤੇ ਉਹ ਚੀਜ਼ ਨਵੀਂ ਬਣੀ ਹੋਈ ਸੀ। ਤਾਂ ਇੱਥੋਂ ਪੁਲਿਸ ਨੂੰ ਹੋਰ ਵੀ ਜ਼ਿਆਦਾ ਸ਼ੱਕ ਹੋਇਆ। ਹੁਣ ਪੁਲਿਸ ਵਾਲੇ ਦੁਬਾਰਾ ਤੋਂ ਤਨੂ ਦੇ ਸਹੁਰਿਆਂ ਤੋਂ ਤਾਂ ਪੁੱਛਗਿੱਛ ਨਹੀਂ ਕਰ ਸਕਦੇ ਸੀ, ਕਿਉਂਕਿ ਉਹਨਾਂ ਨੇ ਉਹੀ ਗੱਲ ਦੁਬਾਰਾ ਰਿਪੀਟ ਕਰਨੀ ਸੀ। ਹੁਣ ਪੁਲਿਸ ਵਾਲੇ ਉਸ ਮਿਸਤਰੀ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ ਜਿਸ ਨੇ ਇਹ ਸਾਰਾ ਕੁਝ ਬਣਾਇਆ ਸੀ। ਤਾਂ ਪੁਲਿਸ ਵਾਲਿਆਂ ਦੀ ਜਿਹੜੀ ਕੋਸ਼ਿਸ਼ ਸੀ, ਉਹ ਜਿਹੜੀ ਰੰਗ ਲਿਆਉਂਦੀ ਆ। ਉਸ ਤੋਂ ਬਾਅਦ ਉਹ ਜਿਹੜਾ ਮਿਸਤਰੀ ਲੱਭਦਾ ਤੇ ਉਸ ਤੋਂ ਪੁੱਛਗਿੱਛ ਹੁੰਦੀ ਹੈ। ਉਸ ਤੋਂ ਪੁੱਛਿਆ ਜਾਂਦਾ ਤਾਂ ਉਹ ਮਿਸਤਰੀ ਪੁਲਿਸ ਵਾਲਿਆਂ ਨੂੰ ਦੱਸਦਾ ਹੈ ਕਿ ਇਹਨਾਂ ਨੇ ਮੈਨੂੰ ਬੁਲਾਇਆ ਸੀ, ਇੱਥੇ ਗਲੀ ਦੇ ਵਿੱਚ ਇਹ ਇੱਕ ਸੀਵਰੇਜ ਟੈਂਕ ਬਣਾਉਣਾ ਚਾਹੁੰਦੇ ਸੀ, ਜਿਸ ਕਰਕੇ ਇੱਥੇ ਟੋਆ ਪੱਟਿਆ ਗਿਆ ਸੀ। ਇੱਥੇ ਟੋਆ ਪੱਟਣ ਤੋਂ ਬਾਅਦ ਅਗਲੇ ਦਿਨ ਇੱਥੇ ਜਿਹੜਾ ਸੀਵਰੇਜ ਟੈਂਕ ਬਣਾਉਣਾ ਸੀ, ਮੈਂ ਟੋਆ ਪੱਟਣ ਦੇ ਲਈ ਲੇਬਰ ਲੈ ਕੇ ਆਇਆ ਸੀ। ਟੋਆ ਪੱਟ ਕੇ ਇੱਕ ਦਿਨ ਦੇ ਵਿੱਚ ਕੰਮ ਫਿਨਿਸ਼ ਕੀਤਾ ਤੇ ਅਗਲੇ ਦਿਨ ਜਦੋਂ ਉਹ ਦੱਸਦਾ ਕਿ ਅਸੀਂ ਕੰਮ ਕਰਨ ਦੇ ਲਈ ਆਏ, ਤਾਂ ਉਹ ਦੱਸਦਾ ਕਿ ਉਹਨਾਂ ਨੇ ਦੇਖਿਆ ਕਿ ਉੱਥੇ ਜਿਹੜਾ ਉਹ ਟੋਆ ਪੱਟਿਆ ਸੀ, ਉਹਨੂੰ ਭਰ ਦਿੱਤਾ ਗਿਆ ਸੀ। ਉਹ ਜਿਹੜਾ ਟੋਆ ਸੀ, ਉਸਦੇ ਸਹੁਰੇ ਵੱਲੋਂ ਭਰਿਆ ਗਿਆ ਸੀ। ਉਹਨੇ ਦੱਸਿਆ, ਭੂਪ ਸਿੰਘ ਨੇ ਦੱਸਿਆ ਸੀ ਕਿ ਇਸ ਟੋਏ ਨੂੰ ਭਰ ਦਿੱਤਾ ਗਿਆ, ਸਾਡਾ ਜਿਹੜਾ ਪਲਾਨ ਆ ਉਹ ਕੈਂਸਲ ਹੋ ਗਿਆ। ਉਹਨੇ ਇਹ ਵੀ ਦੱਸਿਆ ਕਿ ਟੋਆ ਹੀ ਨਹੀਂ ਇਕੱਲਾ ਭਰਿਆ ਗਿਆ, ਉਸ ਤੋਂ ਬਾਅਦ ਉਸ ਦੇ ਉੱਪਰ ਇੱਟਾਂ ਲਾ ਕੇ ਉੱਪਰ ਸੀਮਿੰਟ ਵੀ ਪਾ ਦਿੱਤਾ ਗਿਆ ਸੀ। ਹੁਣ ਮਿਸਤਰੀ ਦੇ ਦੱਸਣ ਮੁਤਾਬਕ ਉਹ ਵੀ ਬੜਾ ਹੈਰਾਨ ਸੀ ਕਿ ਜਿਸ ਕੰਮ ਦੇ ਲਈ ਬੁਲਾਇਆ ਗਿਆ, ਪੂਰੀ ਪਲੈਨਿੰਗ ਕੀਤੀ ਗਈ, ਹੁਣ ਉਹਨਾਂ ਨੇ ਕਿਹਾ ਕਿ ਇਹ ਅਸੀਂ ਪਲਾਨ ਕਿਤੇ ਹੋਰ ਕਰਾਂਗੇ, ਕਿਤੇ ਹੋਰ ਬਣਾਵਾਂਗੇ, ਇਸ ਲਈ ਇਹ ਭਰ ਦਿੱਤਾ। ਤੇ ਉਹਨੇ ਇਹ ਵੀ ਕਿਹਾ ਕਿ ਉਹਨਾਂ ਨੇ ਸਾਡਾ ਵੀ ਵੇਟ ਨਹੀਂ ਕੀਤਾ, ਉਹਨਾਂ ਨੇ ਆਪਣੇ ਆਪ ਉੱਪਰ ਇੱਟਾਂ ਲਾਈਆਂ ਤੇ ਸੀਮਿੰਟ ਲਾਇਆ। ਮੈਨੂੰ ਇਹ ਬੜਾ ਅਜੀਬ ਲੱਗਿਆ। ਪਰ ਉਹਨੇ ਕਿਹਾ ਕਿ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਤੂੰ ਇੱਥੇ ਸਾਡੇ ਘਰ ਦੇ ਬਾਹਰ ਇੱਕ ਥੜਾ ਬਣਾ ਦੇ, ਕੁਝ ਪੌੜੀਆਂ ਬਣਾ ਦੇ। ਉਹਨੇ ਕਿਹਾ ਕਿ ਮੈਨੂੰ ਕੰਮ ਮਿਲਦਾ ਸੀ, ਮੈਂ ਬਾਹਲਾ ਸੋਚਿਆ ਨਹੀਂ ਤੇ ਮੈਂ ਫਿਰ ਉਹਨਾਂ ਦਾ ਉਹ ਦੂਜਾ ਕੰਮ ਕਰ ਦਿੱਤਾ। ਹੁਣ ਪੁਲਿਸ ਵਾਲਿਆਂ ਨੂੰ ਇੱਥੇ ਹੋਰ ਵੀ ਸ਼ੱਕ ਹੋਇਆ। ਪੁਲਿਸ ਵਾਲਿਆਂ ਨੂੰ ਲੱਗਿਆ ਕਿ ਉਸ ਟੋਏ ਦੇ ਵਿੱਚ ਉਹਨਾਂ ਨੇ ਕੁਝ ਨਾ ਕੁਝ ਦੱਬ ਦਿੱਤਾ ਏ। ਉਹਨਾਂ ਨੂੰ ਜਿਹੜਾ ਪੂਰਾ ਯਕੀਨ ਸੀ ਕਿ ਤਨੂ ਦੀ ਲਾਸ਼ ਸ਼ਾਇਦ ਉਸ ਟੋਏ ਦੇ ਵਿੱਚ ਹੋ ਸਕਦੀ ਹੈ ਤੇ ਤਨੂ ਦਾ ਹੁਣ ਤੱਕ ਕਤਲ ਹੋ ਗਿਆ ਹੋਣਾ। ਤਾਂ ਹੁਣ ਪੁਲਿਸ ਵਾਲਿਆਂ ਨੇ ਆਪਣੀ ਸਖਤੀ ਵਰਤੀ ਤੇ ਉਸ ਤੋਂ ਬਾਅਦ ਉੱਥੇ ਫਿਰ ਕਰੇਨ ਲੈ ਕੇ ਜਾਂਦੇ ਆ ਕਿ ਜੇਸੀਬੀ ਲੈ ਕੇ ਜਾਂਦੇ ਆ। ਦੁਬਾਰਾ ਤੋਂ ਫਿਰ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਖੁਦਾਈ ਕੀਤੀ ਜਾਂਦੀ ਹੈ, ਪਟਾਈ ਕੀਤੀ ਜਾਂਦੀ ਹੈ। ਉਸ ਟੋਏ ਨੂੰ ਪੱਟਣ ਤੋਂ ਬਾਅਦ ਉਸ ਟੋਏ ਦੇ ਵਿੱਚੋਂ ਇੱਕ ਕੰਕਾਲ ਮਿਲਦਾ ਹੈ। ਹੁਣ ਜੋ ਇਹ ਟੋਆ ਪੱਟਿਆ ਗਿਆ, ਇਸ ਦੇ ਵਿੱਚੋਂ ਜੋ ਕੰਕਾਲ ਮਿਲਿਆ, ਉਹ ਤਕਰੀਬਨ 2-3 ਮਹੀਨੇ ਪੁਰਾਣਾ ਕੰਕਾਲ ਸੀ। ਇਦਾਂ ਲੱਗ ਰਿਹਾ ਸੀ ਕਿ ਇਸ ਜਿਹੜੀ ਲਾਸ਼ ਨੂੰ 2-3 ਮਹੀਨੇ ਪਹਿਲਾਂ ਇੱਥੇ ਦੱਬਿਆ ਗਿਆ ਹੋਵੇ। ਉਸ ਨੂੰ ਬਾਹਰ ਕੱਢਿਆ ਗਿਆ, ਕੁਝ ਟੈਸਟ ਕੀਤੇ ਗਏ ਤਾਂ ਪਤਾ ਲੱਗਿਆ ਕਿ ਜਿਹੜੀ ਉਹ ਲਾਸ਼ ਸੀ ਜਾਂ ਉਹ ਕੰਕਾਲ ਸੀ, ਉਹ ਤਨੂ ਦਾ ਕੰਕਾਲ ਸੀ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਹਦੇ ਸਹੁਰਾ ਪਰਿਵਾਰ ਨੂੰ, ਤਨੂ ਦੇ ਸਹੁਰਾ ਪਰਿਵਾਰ ਨੂੰ, ਜਾਣੀ ਕਿ ਅਰੁਣ, ਉਸ ਦੀ ਮਾਂ ਤੇ ਭੂਪ ਸਿੰਘ, ਤਿੰਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਇਸ ਪੁੱਛਗਿੱਛ ਦੇ ਦੌਰਾਨ ਪੁਲਿਸ ਸਖਤੀ ਵਰਤਦੀ ਹੈ। ਪਹਿਲਾਂ ਤਾਂ ਉਹ ਜਿਹੜੀ ਮੁੱਕਰ ਰਹੇ ਸੀਗੇ ਗੱਲਬਾਤ ਤੋਂ, ਪਰ ਉਸ ਤੋਂ ਬਾਅਦ ਉਹ ਸਾਰੀ ਗੱਲਬਾਤ ਕਬੂਲ ਕਰਦੇ ਆ। ਇੱਥੇ ਉਹ ਦੱਸਦੇ ਆ ਕਿ 23 ਤਰੀਕ ਨੂੰ ਉਹਨਾਂ ਦੇ ਘਰ ਦੇ ਵਿੱਚ ਲੜਾਈ ਹੋਈ, ਜਿਸ ਤੋਂ ਬਾਅਦ ਤਨੂ ਦਾ ਉਹਨਾਂ ਨੇ ਗਲਾ ਘੋਟਿਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਗਲਾ ਘੋਟਣ ਤੋਂ ਬਾਅਦ ਜਦੋਂ ਮਰ ਗਈ, ਉਸ ਦੀ ਲਾਸ਼ ਨੂੰ ਰਾਤ ਨੂੰ ਉੱਥੇ ਵਿੱਚ ਸੁੱਟਿਆ ਤੇ ਰਾਤ ਨੂੰ ਉਹ ਟੋਆ ਜਿਹੜਾ ਬੰਦ ਕਰ ਦਿੱਤਾ ਗਿਆ ਸੀ। ਪਰ ਪੁਲਿਸ ਵਾਲਿਆਂ ਨੂੰ ਇੱਥੇ ਲੱਗ ਰਿਹਾ ਸੀ ਕਿ ਸ਼ਾਇਦ ਕੋਈ ਹੋਰ ਗੜਬੜ ਹੈ, ਇਹ ਇੰਨੀ ਛੇਤੀ ਕਿੱਦਾਂ ਮੰਨ ਗਏ? ਕਿਉਂਕਿ ਪੁਲਿਸ ਵਾਲਿਆਂ ਦਾ ਮੰਨਣਾ ਸੀ ਕਿ ਜਿਹੜੀ ਇਹ ਦੱਸ ਰਿਹਾ ਕਿ ਲੜਾਈ ਹੋਈ, ਅਚਾਨਕ ਲੜਾਈ ਹੋਈ, ਉਸ ਤੋਂ ਬਾਅਦ ਤਨੂ ਮਾਰੀ ਗਈ, ਤਾਂ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਇਦਾਂ ਕੁਝ ਨਹੀਂ ਹੋਇਆ ਹੋ ਸਕਦਾ, ਕਿਉਂਕਿ ਇਹਨਾਂ ਨੇ ਪੂਰੀ ਪਲੈਨਿੰਗ ਦੇ ਨਾਲ ਇਹ ਕਤਲ ਕੀਤਾ ਤੇ ਇੱਥੇ ਇਹਨਾਂ ਨੇ ਪਹਿਲਾਂ ਹੀ ਟੋਆ ਪਟਾਇਆ, ਟੋਆ ਜਾਣਬੁੱਝ ਕੇ ਪਟਾਇਆ ਗਿਆ ਤੇ ਉਸ ਤੋਂ ਬਾਅਦ ਕਤਲ ਕੀਤਾ ਗਿਆ, ਇਸ ਕਰਕੇ ਪੂਰੀ ਪਲੈਨਿੰਗ ਦੇ ਨਾਲ ਕਤਲ ਹੋਇਆ। ਪਰ ਇਸ ਤੋਂ ਬਾਅਦ ਹੋਰ ਵੀ ਨਵੇਂ ਖੁਲਾਸੇ ਹੁੰਦੇ ਗਏ। ਇਸ ਕੇਸ ਦੇ ਵਿੱਚ ਪਤਾ ਇਹ ਵੀ ਲੱਗਿਆ, ਜੋ ਭੂਪ ਸਿੰਘ ਸੀ, ਉਸਨੇ ਆਪਣੀ ਨੂੰਹ ਦਾ ਮਾਰਨ ਤੋਂ ਪਹਿਲਾਂ ਰੇਪ ਵੀ ਕੀਤਾ ਸੀ ਤੇ ਉਸ ਦਾ ਰੇਪ ਕਰਨ ਤੋਂ ਬਾਅਦ ਆਪਣੀ ਨੂੰਹ ਨੂੰ ਉਸਨੇ ਮਾਰਿਆ ਤੇ ਉਸ ਟੋਏ ਦੇ ਵਿੱਚ ਸੁੱਟ ਦਿੱਤਾ ਗਿਆ।
ਉਹਨਾਂ ਦਾ ਕਹਿਣਾ ਇਹ ਸੀ ਕਿ ਜਦੋਂ ਇਹ ਸਭ ਕੁਝ ਹੋਇਆ ਤਾਂ ਉਸ ਵੇਲੇ ਨਾ ਤਾਂ ਅਰੁਣ ਘਰ ਦੇ ਵਿੱਚ ਸੀ ਤੇ ਨਾ ਹੀ ਉਸ ਦੀ ਜਿਹੜੀ ਸੱਸ ਸੀ ਉਹ ਘਰ ਦੇ ਵਿੱਚ ਸੀ। ਪਰ ਪੁਲਿਸ ਵਾਲਿਆਂ ਦਾ ਕਹਿਣਾ ਇਹ ਆ ਕਿ ਇਹ ਸਾਰਾ ਕੁਝ ਝੂਠ ਬੋਲ ਰਿਹਾ, ਜਾਣਬੁੱਝ ਕੇ ਆਪਣੇ ਬਚਣ ਦੇ ਮਾਰੇ ਕਹਿ ਰਿਹਾ। ਜਦੋਂ ਇਹ ਸਭ ਕੁਝ ਹੋਇਆ, ਜਦੋਂ ਉਸ ਦਾ ਰੇਪ ਹੋਇਆ ਜਾਂ ਉਸ ਦਾ ਕਤਲ ਹੋਇਆ, ਉਸ ਸਮੇਂ ਅਰੁਣ ਤੇ ਉਸ ਦੀ ਮਾਂ ਦੋਨੋਂ ਉੱਥੇ ਹੀ ਮੌਜੂਦ ਸੀ। ਉਹਨਾਂ ਨੇ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਦਾਂ ਇਹ ਫਿਰ ਖੁਲਾਸਾ ਹੋਇਆ, ਇਹ ਸਾਰਾ ਕੁਝ ਪਤਾ ਲੱਗਿਆ ਕਿ ਤਨੂ ਦਾ ਸਿਰਫ ਕਤਲ ਨਹੀਂ ਹੋਇਆ, ਉਸ ਦਾ ਰੇਪ ਵੀ ਕੀਤਾ ਗਿਆ ਸੀ। ਤੇ ਇਸ ਤੋਂ ਬਾਅਦ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਤੇ ਇਹਨਾਂ ਦੇ ਉੱਤੇ ਹੁਣ ਮੁਕੱਦਮਾ ਚੱਲ ਰਿਹਾ। ਤੇ ਇਹ ਸੀ ਜੀ ਅੱਜ ਦੀ ਇੱਕ ਭਿਆਨਕ ਸੱਚਾਈ, ਜਿਸ ਦੇ ਵਿੱਚ ਇੱਕ ਕਤਲ ਹੋਇਆ, ਇੱਕ ਨੂੰਹ ਦਾ ਕਤਲ ਕੀਤਾ ਗਿਆ, ਉਹ ਦਾਜ ਦੇ ਪਿੱਛੇ ਕੀਤਾ ਗਿਆ, ਲੜਾਈਆਂ ਦੇ ਪਿੱਛੇ ਕੀਤਾ ਗਿਆ। ਇਸ ਦੇ ਨਾਲ ਨਾਲ ਉਸ ਦੇ ਨਾਲ ਜਿਹੜੀ ਬਦਸਲੂਕੀ ਹੋਈ, ਉਸ ਦੇ ਨਾਲ ਜਿਹੜਾ ਰੇਪ ਵੀ ਹੋਇਆ ਤੇ ਉਸ ਦਾ ਰੇਪ ਉਸ ਦੇ ਸਹੁਰੇ ਨੇ ਕੀਤਾ। ਇਹ ਕਲਯੁੱਗ ਦੀ ਨਿਸ਼ਾਨੀ ਨਹੀਂ ਤਾਂ ਹੋਰ ਕੀ ਹੋ ਸਕਦਾ? ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡਾ ਇਸ ਦੇ ਬਾਰੇ ਕੀ ਮੰਨਣਾ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।